ਸੂਬਾ ਸਰਹੰਦ ਵਜ਼ੀਰ ਖਾਂ ਵੱਲੋਂ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ, ਸ਼ਹੀਦ ਕਰਨ ਤੋਂ ਬਾਅਦ ਉਹਨਾਂ ਦੇ ਪਵਿੱਤਰ ਸ਼ਰੀਰਾਂ ਨੂੰ ਇਸੇ ਅਸਥਾਨ ਤੇ ਹੰਸਲਾ ਨਦੀ ਦੇ ਕਿਨਾਰੇ ਸੰਘਣੇ ਜੰਗਲਾਂ ਦੇ ਵਿੱਚ ਸੁੱਟ ਦਿੱਤਾ ਸੀ। ਉਹਨਾਂ ਦੇ ਪਵਿੱਤਰ ਸ਼ਰੀਰਾਂ ਦੀ ਰਾਖੀ ਬੱਬਰ ਸ਼ੇਰ ਨੇ ਕੀਤੀ ਸੀ। ਇਸ ਥੜੇ ਤੇ ਮਾਤਾ ਗੁਜਰ ਜੀ ਦੇ ਪਵਿੱਤਰ ਸ਼ਰੀਰ ਨੂੰ ਰੱਖਿਆ ਗਿਆ ਸੀ। ਇਸ ਥੜੇ ਤੇ ਬਾਬਾ ਜ਼ੋਰਾਵਰ ਸਿੰਘ ਜੀ ਦੇ ਪਵਿੱਤਰ ਸ਼ਰੀਰ ਨੂੰ ਰੱਖਿਆ ਗਿਆ ਸੀ ਔਰ ਇਸ ਥੜੇ ਤੇ ਬਾਬਾ ਫਤਿਹ ਸਿੰਘ ਜੀ ਦੇ ਪਵਿੱਤਰ ਸ਼ਰੀਰ ਨੂੰ ਰੱਖਿਆ ਗਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹੁਣ ਅਸੀਂ ਆ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ ਦੇ ਵਿੱਚ। ਜੋ ਤੁਸੀਂ ਮੇਰੇ ਪਿੱਛੇ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਜੀ ਦੇ, ਇਸ ਗੁਰਦੁਆਰਾ ਸਾਹਿਬ ਜੀ ਦਾ ਜੋ ਇਤਿਹਾਸ ਹੈ, ਜਦੋਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਔਰ ਬਾਬਾ ਫਤਿਹ ਸਿੰਘ ਜੀ ਨੂੰ ਸੂਬਾ ਸਰਹੰਦ ਵਜ਼ੀਰ ਖਾਨ ਵੱਲੋਂ ਸ਼ਹੀਦ ਕਰ ਦਿੱਤਾ ਜਾਂਦਾ ਹੈ, ਤਾਂ ਉਹਨਾਂ ਦੇ ਜਿਹੜੇ ਪਵਿੱਤਰ ਸਰੀਰ ਹਨ ਉਹ ਇਸ ਜਿਹੜਾ ਹੈ ਇਸ ਅਸਥਾਨ ਦੇ ਉੱਤੇ ਇੱਕ ਹੰਸਲਾ ਨਦੀ ਵਗਦੀ ਹੁੰਦੀ ਸੀ ਔਰ ਇਹ ਸਾਰਾ ਘਣੇ ਘਣਾ ਜੰਗਲ ਹੁੰਦਾ ਸੀਗਾ। ਇਸ ਜੰਗਲ ਦੇ ਵਿੱਚ ਜਿਹੜਾ ਹੈ ਉਹ ਪਵਿੱਤਰ ਸ਼ਰੀਰਾਂ ਨੂੰ ਜਿਹੜਾ ਹੈ ਸੁੱਟ ਦਿੰਦਾ ਹੈ। ਤਾਂ ਉਹਨਾਂ ਪਵਿੱਤਰ ਸ਼ਰੀਰਾਂ ਦੀ ਜਿਹੜੀ ਰਾਖੀ ਹੈ, ਇੱਕ ਬੱਬਰ ਸ਼ੇਰ ਨੇ ਅੜਤਾਲੀ ਘੰਟੇ ਤੱਕ ਉਹਨਾਂ ਪਵਿੱਤਰ ਸ਼ਰੀਰਾਂ ਦੀ ਰਾਖੀ ਕੀਤੀ ਸੀ। ਔਰ ਸੰਗਤ ਜੀ, ਉਸ ਤੋਂ ਬਾਅਦ ਦੀਵਾਨ ਟੋਡਰਮਲ ਔਰ ਬਾਬਾ ਮੋਤੀ ਰਾਮ ਮਹਿਰਾ ਜੀ ਆਉਂਦੇ ਹਨ, ਉਹਨਾਂ ਦੇ ਪਵਿੱਤਰ ਸ਼ਰੀਰਾਂ ਨੂੰ ਇੱਥੋਂ ਜਿਹੜਾ ਹੈ ਚੱਕਦੇ ਹਨ। ਇੱਥੋਂ ਹੀ ਪਵਿੱਤਰ ਸ਼ਰੀਰਾਂ ਨੂੰ ਇਸ਼ਨਾਨ ਕਰਵਾਉਂਦੇ ਹਨ। ਇਸ਼ਨਾਨ ਕਰਵਾ ਕੇ ਇੱਥੋਂ ਹੀ ਜਿਹੜਾ ਹੈ ਵਿਮਾਨ ਦੇ ਵਿੱਚ ਸਜਾ ਕੇ ਗੁਰਦੁਆਰਾ ਜੋਤੀ ਸਰੂਪ ਵਾਲੀ ਸਥਾਨ ਦੇ ਉੱਤੇ ਲੈ ਕੇ ਜਾਇਆ ਜਾਂਦਾ ਹੈ। ਉੱਥੇ ਜਾ ਕੇ ਹੈ ਪਵਿੱਤਰ ਸ਼ਰੀਰਾਂ ਦਾ ਜਿਹੜਾ ਹੈ ਸੰਸਕਾਰ ਕੀਤਾ ਜਾਂਦਾ ਹੈ। ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ ਜੀ ਦੇ ਪਵਿੱਤਰ ਸ਼ਰੀਰਾਂ ਦਾ ਇੱਥੋਂ ਹੀ ਵਿਮਾਨ ਦੇ ਵਿੱਚ ਜਿਹੜਾ ਹੈ ਸਜਾ ਕੇ ਲੈ ਕੇ ਜਾਇਆ ਜਾਂਦਾ ਹੈ ਸੰਸਕਾਰ ਵਾਸਤੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਵਾਲੇ ਸਥਾਨ ਦੇ ਉੱਤੇ। ਤੇ ਆਓ ਆਪਾਂ ਉਸ ਗੁਰਦੁਆਰਾ ਸਾਹਿਬ ਜੀ ਦੇ ਵੀ ਦਰਸ਼ਨਦਾਰੇ ਕਰਾਂਗੇ, ਗੁਰਦੁਆਰਾ ਜੋਤੀ ਸਰੂਪ ਸਾਹਿਬ ਜੀ ਦੇ। ਆਓ ਸਭ ਤੋਂ ਪਹਿਲਾਂ ਆਪਾਂ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨਦਾਰੇ ਕਰਦੇ ਹਾਂ ਔਰ ਜੁੜੇ ਰਹੋ ਇਸ ਵੀਡੀਓ ਦੇ ਵਿੱਚ ਸਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸੰਗਤ ਜੀ, ਹੁਣ ਅਸੀਂ ਖੜੇ ਹੋਏ ਹਾਂ ਫਤਿਹਗੜ੍ਹ ਸਾਹਿਬ ਦੇ ਜੋ ਸੱਜੇ ਪਾਸੇ ਵਾਲੇ ਦਰਸ਼ਨੀ ਡਿਉਢੀ ਹੈ। ਇੱਥੋਂ ਹੀ ਜੋ ਇੱਕ ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਰਸਤਾ ਜਾਂਦਾ ਹੈ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ। ਤੇ ਆਓ ਆਪਾਂ ਚੱਲਦੇ ਹਾਂ, ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨਦਾਰੇ ਕਰਦੇ ਹਾਂ ਔਰ ਇੱਥੋਂ ਦਾ ਜੋ ਇਤਿਹਾਸ ਹੈ ਉਹ ਆਪਾਂ ਉੱਥੇ ਚੱਲ ਕੇ ਪੜ੍ਹਦੇ ਹਾਂ ਤੇ ਤੁਹਾਡੇ ਨਾਲ ਜਿਹੜਾ ਹੈ ਸਾਂਝਾ ਕਰਦੇ ਹਾਂ। ਸੰਗਤ ਜੀ, ਇਹ ਜੋ ਗੁਰਦੁਆਰਾ ਸਾਹਿਬ ਹੈ ਇਹ ਯਾਦਗਾਰ ਹੈ ਸ਼ਹੀਦੀ ਅਸਥਾਨ ਬਾਬਾ ਜ਼ੋਰਾਵਰ ਸਿੰਘ ਜੀ ਔਰ ਬਾਬਾ ਫਤਿਹ ਸਿੰਘ ਜੀ ਔਰ ਮਾਤਾ ਗੁਜਰ ਕੌਰ ਦੀ ਯਾਦ ਵਿੱਚ ਇਹ ਜੋ ਗੁਰਦੁਆਰਾ ਸਾਹਿਬ ਜਿਹੜਾ ਹੈ ਬਿਬਾਨਗੜ੍ਹ ਬਣਾਇਆ ਗਿਆ ਹੈ। ਸਤਾਰਾਂ ਸੌ ਚਾਰ ਈਸਵੀ ਦੀ ਜੋ ਜ਼ਾਲਮ ਮੁਗਲ ਸਰਕਾਰ ਨੇ ਬਾਬਾ ਜ਼ੋਰਾਵਰ ਸਿੰਘ ਜੀ ਔਰ ਬਾਬਾ ਫਤਿਹ ਸਿੰਘ ਜੀ ਨੂੰ ਬੜੀ ਹੀ ਬੇਰਹਿਮੀ ਨਾਲ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਾਲੇ ਸਥਾਨ ਤੇ ਸ਼ਹੀਦ ਕਰ ਦਿੱਤਾ ਸੀ। ਤਾਂ ਸੰਗਤ ਜੀ, ਸ਼ਹੀਦੀਆਂ ਪਾਏ ਜਾਣ ਤੋਂ ਬਾਅਦ ਭਾਈ ਮੋਤੀ ਰਾਮ ਮਹਿਰਾ ਜੀ ਨੇ ਸਾਰੀ ਵਾਰਦਾਤ ਬਾਰੇ ਗੱਲਬਾਤ ਮਾਤਾ ਗੁਜਰ ਕੌਰ ਜੀ ਨੂੰ ਸੁਣਾਈ। ਤਾਂ ਮਾਤਾ ਜੀ ਨੇ ਇਹ ਬਚਨ ਸੁਣ ਕੇ ਵਾਹਿਗੁਰੂ ਜੀ ਦਾ ਹੁਕਮ ਮੰਨਦੇ ਹੋਏ ਅਰਦਾਸ ਕੀਤੀ, ਤੇਰਾ ਕੀਆ ਮੀਠਾ ਲਾਗੇ ਦੇ ਕਥਨ ਅਨੁਸਾਰ ਸਰੀਰ ਤਿਆਗ ਦਿੱਤਾ ਸੀ।
ਜ਼ਾਲਮਾਂ ਨੇ ਤਿੰਨੋਂ ਪਵਿੱਤਰ ਸਰੀਰ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਨਾਲ ਵਗਦੀ ਹੰਸਲਾ ਨਦੀ ਦੇ ਕੰਢੇ ਸੰਘਣੇ ਜੰਗਲਾਂ ਵਿੱਚ ਇਸੇ ਸਥਾਨ ਤੇ ਸੁੱਟ ਦਿੱਤੇ ਸਨ। ਦੀਵਾਨ ਟੋਡਰਮਲ ਅਤੇ ਸੰਗਤਾਂ ਨੇ ਇੱਥੇ ਆ ਕੇ ਪਵਿੱਤਰ ਸਰੀਰਾਂ ਦੀ ਸੰਭਾਲ ਕੀਤੀ। ਇੱਥੇ ਹੀ ਸਰੀਰਾਂ ਦਾ ਇਸ਼ਨਾਨ ਕਰਵਾ ਕੇ ਵਿਵਾਨ ਵਿੱਚ ਸਜਾ ਕੇ ਜਿਸ ਪਵਿੱਤਰ ਸਥਾਨ ਤੇ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ ਸੁਸ਼ੋਭਿਤ ਹੈ, ਇਸੇ ਹੀ ਸਥਾਨ ਤੋਂ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਤੋਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਸੰਸਕਾਰ ਲਈ ਲਿਜਾਇਆ ਗਿਆ ਸੀ। ਉਸ ਸਮੇਂ ਤੋਂ ਹੀ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਹੈ ਜੋ ਦੁਨੀਆ ਵਿੱਚ ਮਸ਼ਹੂਰ ਹੈ। ਜ਼ਾਲਮ ਸੂਬੇ ਨੇ ਸੰਸਕਾਰ ਲਈ ਦੀਵਾਨ ਟੋਡਰਮਲ ਤੋਂ ਖੜੀਆਂ ਮੋਹਰਾਂ ਲੈ ਕੇ ਜਗ੍ਹਾ ਦਿੱਤੀ ਸੀ। ਆਪਾਂ ਉਸ ਗੁਰਦੁਆਰਾ ਸਾਹਿਬ ਜੀ ਦੇ ਵੀ ਦਰਸ਼ਨਦਾਰੇ ਕਰਾਂਗੇ, ਜਿੱਥੇ ਗੁਰਦੁਆਰਾ ਹੁਣ ਜੋਤੀ ਜੋਤੀ ਸਰੂਪ ਸਾਹਿਬ ਸੁਸ਼ੋਭਿਤ ਹੈ, ਜਿੱਥੇ ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ ਜੀ ਦਾ ਪਵਿੱਤਰ ਸਰੀਰ ਦਾ ਜੋ ਸੰਸਕਾਰ ਕੀਤਾ ਗਿਆ ਸੀ। ਆਪਾਂ ਉਸ ਗੁਰਦੁਆਰਾ ਸਾਹਿਬ ਵਿੱਚ ਵੀ ਚੱਲਾਂਗੇ। ਤਾਂ ਆਓ ਆਪਾਂ ਉਸ ਭੋਰਾ ਦੇ ਦਰਸ਼ਨ ਕਰਦੇ ਹਾਂ ਜਿੱਥੇ ਤਿੰਨੋਂ ਪਵਿੱਤਰ ਸਰੀਰਾਂ ਨੂੰ ਰੱਖਿਆ ਗਿਆ ਸੀ। ਇਹ ਜੋ ਭੋਰਾ ਸਾਹਿਬ ਹੈ ਗੁਰਦੁਆਰਾ ਸਾਹਿਬ ਦੇ ਨੀਚੇ ਹੀ ਸੁਸ਼ੋਭਿਤ ਹੈ। ਇਸ ਭੋਰਾ ਸਾਹਿਬ ਦੇ ਵਿੱਚ ਉਹ ਪਵਿੱਤਰ ਥੜੇ ਬਣੇ ਹੋਏ ਹਨ ਜਿੱਥੇ ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ ਜੀ ਦੇ ਪਵਿੱਤਰ ਸਰੀਰਾਂ ਨੂੰ ਰੱਖਿਆ ਗਿਆ ਸੀ। ਤਾਂ ਇਹ ਜੋ ਤੁਸੀਂ ਥੜਾ ਦੇਖ ਰਹੇ ਹੋ, ਇਸ ਥੜੇ ਤੇ ਮਾਤਾ ਗੁਜਰੀ ਜੀ ਦੇ ਪਵਿੱਤਰ ਸਰੀਰ ਨੂੰ ਰੱਖਿਆ ਗਿਆ ਸੀ। ਤਾਂ ਇਹ ਜੋ ਥੜਾ ਦੇਖ ਰਹੇ ਹੋ, ਇਸ ਥੜੇ ਤੇ ਬਾਬਾ ਜੋਰਾਵਰ ਸਿੰਘ ਜੀ ਦੇ ਪਵਿੱਤਰ ਸਰੀਰ ਨੂੰ ਰੱਖਿਆ ਗਿਆ ਸੀ। ਤਾਂ ਤੁਸੀਂ ਵੀ ਜ਼ਰੂਰ ਆ ਕੇ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੋ, ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ ਜੋ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਹੀ ਮੌਜੂਦ ਹੈ। ਤਾਂ ਸੰਗਤ ਜੀ, ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਉਸ ਥੜੇ ਦੇ। ਇਸ ਥੜੇ ਤੇ ਬਾਬਾ ਫਤਿਹ ਸਿੰਘ ਜੀ ਦੇ ਪਵਿੱਤਰ ਸਰੀਰ ਨੂੰ ਰੱਖਿਆ ਗਿਆ ਸੀ। ਜਦੋਂ ਸੂਬਾ ਸਰਹੰਦ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ, ਸ਼ਹੀਦ ਕਰਨ ਤੋਂ ਬਾਅਦ ਉਹਨਾਂ ਦੇ ਜਿਹੜੇ ਸਰੀਰ ਹਨ ਉਹ ਇਸੇ ਹੀ ਹੰਸਲਾ ਨਦੀ ਦੇ ਕਿਨਾਰੇ ਸੰਘਣੇ ਜੰਗਲਾਂ ਦੇ ਵਿੱਚ ਸੁੱਟ ਦਿੱਤੇ ਜਾਂਦੇ ਹਨ, ਤਾਂ ਜੋ ਕਿ ਉਹਨਾਂ ਦੇ ਜਿਹੜੇ ਸਰੀਰ ਹਨ ਉਹ ਜੰਗਲੀ ਜਾਨਵਰ ਖਾ ਸਕਣ। ਪਰ ਸੰਗਤ ਜੀ, ਉਹਨਾਂ ਦੇ ਪਵਿੱਤਰ ਜਿਹੜੇ ਸਰੀਰ ਹਨ ਉਹਨਾਂ ਦੀ ਰਾਖੀ ਜਿਹੜੀ ਹੈ ਬੱਬਰ ਸ਼ੇਰ ਕਰਦੇ ਹਨ। ਬੱਬਰ ਸ਼ੇਰਾਂ ਨੇ ਹੀ ਉਹਨਾਂ ਦੇ ਪਵਿੱਤਰ ਸਰੀਰਾਂ ਦੀ ਜਿਹੜੀ ਰਾਖੀ ਹੈ ਉਹ ਅਠਤਾਲੀ ਘੰਟੇ ਤੱਕ ਕੀਤੀ ਸੀ। ਤਾਂ ਤੁਸੀਂ ਦੇਖ ਰਹੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਕਿਵੇਂ ਛੋਟੇ ਸਾਹਿਬਜ਼ਾਦਿਆਂ ਦੇ ਜਿਹੜੇ ਪਵਿੱਤਰ ਸਰੀਰ ਹਨ ਉਹਨਾਂ ਦੀ ਜਿਹੜੀ ਰਾਖੀ ਹੈ ਬੱਬਰ ਸ਼ੇਰ ਕਰ ਰਹੇ ਹਨ। ਤਾਂ ਸੰਗਤ ਜੀ, ਇਹ ਜੋ ਤੁਸੀਂ ਦੇਖ ਰਹੇ ਹੋ ਇਹ ਹੰਸਲਾ ਨਦੀ ਦਾ ਹੀ ਨਿਸ਼ਾਨ ਹੈ। ਇੱਥੇ ਹੀ ਹੰਸਲਾ ਨਦੀ ਵਗਦੀ ਹੁੰਦੀ ਸੀ। ਤਾਂ ਜਦੋਂ ਪਵਿੱਤਰ ਸਰੀਰਾਂ ਨੂੰ ਇੱਥੇ ਸੁੱਟ ਦਿੱਤਾ ਜਾਂਦਾ ਹੈ ਤਾਂ ਦੀਵਾਨ ਟੋਡਰਮਲ ਔਰ ਬਾਬਾ ਮੋਤੀ ਰਾਮ ਮਹਿਰਾ ਜੀ ਆਉਂਦੇ ਹਨ, ਇਹਨਾਂ ਪਵਿੱਤਰ ਸਰੀਰਾਂ ਦੀ ਸੰਭਾਲ ਕਰਦੇ ਹਨ। ਇਹਨਾਂ ਪਵਿੱਤਰ ਸਰੀਰਾਂ ਨੂੰ ਇੱਥੇ ਹੀ ਇਸ਼ਨਾਨ ਕਰਾ ਕੇ ਵਿਵਾਨ ਵਿੱਚ ਸਜਾ ਕੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਵਾਲੇ ਸਥਾਨ ਤੇ ਲਿਜਾ ਕੇ ਇਹਨਾਂ ਤਿੰਨੋਂ ਪਵਿੱਤਰ ਸਰੀਰਾਂ ਦਾ ਜਿਹੜਾ ਹੈ ਸੰਸਕਾਰ ਕੀਤਾ ਗਿਆ ਸੀ। ਤੇ ਆਓ ਆਪਾਂ ਇਸ ਵੀਡੀਓ ਨੂੰ ਅੱਜ ਇੱਥੇ ਹੀ ਖਤਮ ਕਰਦੇ ਹਾਂ। ਉਹ ਨੈਕਸਟ ਵੀਡੀਓ ਵਿੱਚ ਆਪਾਂ ਚੱਲਾਂਗੇ, ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜੀ ਦੇ ਦਰਸ਼ਨਦਾਰੇ ਕਰਾਂਗੇ। ਔਰ ਅਗਰ ਅੱਜ ਦੀ ਵੀਡੀਓ ਵਾਲੀ ਤੁਹਾਨੂੰ ਸਾਡੀ ਚੰਗੀ ਲੱਗੀ ਹੋਵੇ ਤਾਂ ਸਾਡੀ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।